ਸੋ ਜਨ ਪੰਜਾਬੀ ਨੂੰ ਉਹਦੇ ਦਰਸ਼ਕਾਂ ਦਾ ਸਵਾਗਤ ਹੈ ਅੱਜ ਅਸੀਂ ਪਹੁੰਚੇ ਹਾਂ ਹੁਸ਼ਿਆਰਪੁਰ ਦੇ ਪਿੰਡ ਡਾੜਾ ਵਿਖੇ ਜਿੱਥੇ ਅੱਜ ਵਿਆਹ ਦੇ ਜਿਹੜੇ ਕਾਰਜ ਕੀਤੇ ਗਏ ਸੰਤਾ ਮਹਾਪੁਰਸ਼ਾਂ ਵੱਲੋਂ ਜਿੱਥੇ ਅੱਜ ਲੋੜਵੰਦ ਪਰਿਵਾਰਾਂ ਨੂੰ ਸਲਮਾਨ ਵਗੈਰਾ ਦਿੱਤਾ ਗਿਆ ਹਰ ਤਰ੍ਹਾਂ ਦਾ ਘਰੇਲੂ ਸਮਾਨ ਸੋ ਤਸਵੀਰਾਂ ਸਾਂਝੀਆਂ ਕਰ ਰਿਹਾ ਕਿ ਸੰਤਾ ਮਹਾਪੁਰਸ਼ਾਂ ਵੱਲੋਂ ਜਿਹੜਾ ਲਗਾਤਾਰ ਜਿਹੜਾ ਪੂਰੀ ਪੰਡਾਲ ਜਿਹੜਾ ਪੂਰਾ ਸਜਾਇਆ ਹੋਇਆ ਜਿੱਥੇ ਕਾਫੀ ਜਨ ਸੰਖਿਆ ਦੇ ਵਿੱਚ ਸੰਗਤਾਂ ਨੇ ਜਿਹੜਾ ਸਮਰਿਤ ਕੀਤੀ ਹੈ ਜਿੱਥੇ ਸੰਗਤਾਂ ਨੂੰ ਬਾਣੀ ਨਾਲ ਦੀ ਜੋੜਿਆ ਜਿੱਥੇ ਮਹਾਪੁਰਸ਼ਾਂ ਨੇ ਨਵਾਂ ਇੱਕ ਮਿਸਾਲ ਪੈਦਾ ਕੀਤੀ ਆ ਕਿ ਵਿਆਹ ਕਾਰਜ ਜਿਹੜੇ ਆ ਉਹ ਵਿਆਹ ਸ਼ਾਦੀਆਂ ਦੇ ਜਿਹੜੇ ਆ ਡੇਰੀਆਂ ਦੇ ਵਿੱਚ ਕਰਨੇ ਚਾਹੀਦੇ ਆ ਬਲਕਿ ਪੈਲਸਾਂ ਦੇ ਵਿੱਚ ਲੱਖਾਂ ਰੁਪਈਆ ਬਰਬਾਦ ਨਹੀਂ ਕਰਨਾ ਚਾਹੀਦਾ ਸੋ ਲਗਾਤਾਰ ਜੁੜੇ ਰਹੋ ਪਿੰਡ ਡਾੜਾ ਘੜਾ ਤੋਂ ਅੱਜ 9 ਜੋੜਿਆਂ ਦੇ ਵਿਆਹ ਸ਼ਾਦੀ ਆਨੰਦ ਕਾਰਜ ਹੋਣ ਜਾ ਰਹੇ ਆ। ਪਵਨ ਦਰਵਾਜ਼ਾ ਡੇਰਾ ਸਤਸ਼ਨ ਵੱਲਾਂ ਸਤਪੁਰ ਗੁਰਵਿੰਦਾ ਸਿੰਘ ਜੀ ਮਹਾਰਾਜ ਸਤਗੁਰੂ ਨਾਨਕਦੇਵ ਜੀ ਮਹਾਰਾਜ ਭਗਵਾਨ ਸ਼੍ਰੀ ਚੰਦਰ ਜੀ ਮਹਾਰਾਜੀ ਦੇ ਪਵਨ ਕਰਨ ਕਮਲਾ ਚੋਂ ਵਰਸਾਏ ਮਹਾਨ ਮਹਾਂਪੁਰਖ ਬਾਪਿੱਪਲ ਦਾਸ ਜੀ ਗੁਰੂ ਸਰਬਨ ਦਾਸ ਜੀ ਗੁਰੂ ਹਰੀ ਦਾਸ ਜੀ ਗੁਰੂ ਗਰੀਬ ਦਾਸ ਜੀ ਮਹਾਰਾਜ ਅਤੇ ਮੌਜੂਦਾ ਸੰਚਾਲਕ ਸਾਗੁਰੂ ਸਾਹਿਬ ਜੀ ਅਨੰਦਤਾ ਜੀ ਮਹਾਰਾਜ ਔਰ ਦਰਬਾਰ ਤੋਂ ਵਰਸਾਏ ਹੋਏ ਮਹਾਨ ਮਹাপুরਖ ਬ੍ਰਹਮਨੀਨ ਸੰਤ सुरेंद्र दास जी ਮਹਾਰਾਜ ਜੋ ਗਰੀਬ ਸਮਾਜ ਦੇ ਬਹੁਤੇ ਖਤਾਸੀ ਹਿਤਾਰਥੀ ਮਹਾਂਪੁਰਖ ਸਨ ਜਿਨ੍ਹਾਂ ਨੇ ਇੱਕ ਦਿਨ ਬੈਠ ਕੇ ਵਿਚਾਰ ਕੀਤੇ ਕਿ ਸਮੇਂ ਦੀ ਲੋੜ ਹੈ ਗਰੀਬ ਮਜ਼ਲੂਮਾਂ ਦੀ ਬਾਹ ਫੜਨ ਦੀ ਜੋ ਲੋਟ ਬੰਦ ਬੱਚੀਆਂ ਦੀਆਂ ਸ਼ਾਦੀਆਂ ਕੀਤੀਆਂ ਜਾਣ ਮਹਾਂਪੁਰਖਾਂ ਨੇ 2016 ਦੇ ਵਿੱਚ ਇਹ ਕਾਰਜ ਪਰੰਪਰਿਭ ਕੀਤੇ ਸਨ ਉਸ ਸਮੇਂ 14 ਨੰਬਰ ਨੂੰ 16 ਹੀ ਬੱਚੀਆਂ ਦੀਆਂ ਸ਼ਾਦੀਆਂ ਹੋਈਆਂ ਸਨ ਉਹਨਾਂ ਮਹਾਪੁਰਖਾਂ ਦੇ ਰੰਗਿਆਂ ਕਾਲ ਤੋਂ ਲੈ ਕਰਕੇ ਅੱਜ ਤੱਕ 110 ਬੱਚੀਆਂ ਦੇ ਆਨੰਦ ਕਾਰਜ ਹੋ ਚੁੱਕੇ ਹਨ ਇਸ ਸਾਲ ਵੀ ਸੰਗਤਾਂ ਨੇ ਪੂਰਨ ਸਹਿਯੋਗ ਦੇ ਕਰਕੇ ਇਹ ਕਾਰਜ ਪਰੰਪਰਿਭ ਕੀਤੇ ਹਨ ਨਵੀਆਂ ਸ਼ਾਦੀਆਂ ਹੋਣ ਜਾ ਰਹੀਆਂ ਹਨ ਇਹ ਮਹਾਪੁਰਖਾਂ ਦੇ ਅਸ਼ੀਰਵਾਦ ਦੇ ਨਾਲ ਸਾਜ ਕਾਰਜ ਹਨ ਸੰਗਤਾਂ ਨੂੰ ਬਹੁਤ ਹੀ ਇੱਕ ਵੱਡਾ ਹੌਸਲਾ ਹੈ ਸੰਗਤਾਂ ਨੂੰ ਬੜਾ ਹੀ ਇੱਕ ਉਤਸ਼ਾਹ ਹੈ ਇਸ ਕਾਰਜ ਦੇ ਵਿੱਚ ਸੇਵਾਵਾਂ ਪਾਉਣ ਦਾ ਔਰ ਜਿਨ੍ਹਾਂ ਲੋਰਬਨ ਬੱਚੀਆਂ ਦੀਆਂ ਸ਼ਾਦੀਆਂ ਹੋਣ ਜਾ ਰਹੀਆਂ ਹਨ ਉਹ ਪਰਿਵਾਰ ਬਹੁਤ ਹੀ ਵਢਪਾਗੇ ਹਨ ਖੁਸ਼ਹਾਲ ਹਨ ਖੁਸ਼ ਹਨ ਕਿ ਸਾਡੇ ਅਨੰਦ ਕਾਰਜ ਮਹਾਪੁਰਖਾਂ ਦੀ ਛਤਰਛਾਇਆ ਦੇਠ ਹੋਣ ਜਾ ਰਹੇ ਹਨ ਪਰਿਵਾਰਾਂ ਨੂੰ ਸਾਗਰੂ ਪਾਛਾ ਚੜ੍ਹਦੀ ਕਲਾ ਸੰਗਤਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ ਅੱਜ ਦਾ ਇਹ ਜੋ ਕਾਰਜ ਹੋਣ ਜਾ ਰਿਹਾ ਹੈ ਇਸ ਦੇ ਰਿਕਾਰਡਿੰਗ ਦੇ ਪਾਸਤ ਯਾਦਵਪੁਰ ਤੋਂ ਜੋ ਪ੍ਰੇਮੀ ਜਨ ਆਏ ਹਨ ਉਹਨਾਂ ਦਾ ਵੀ ਦਾਸ ਦਾ ਤੁਹਾਨੂੰ ਧੰਨਵਾਦੀ ਹੈ ਜਗੁਰਦੇਵ ਕਨਗੁਰਦੇਵ ਮਹਾਰਾਜ ਜਿਹੜੇ ਜੋੜਿਆਂ ਨੂੰ ਮਹਾਰਾਜ ਜਿਹੜੇ ਜੋੜਿਆਂ ਜੋੜਿਆਂ ਦੇ ਆਜਾਣ ਪ੍ਰਕਾਸ਼ ਕੀਤੇ ਜਾ ਰਹੇ ਨੇ ਕੋਈ ਉਹਨਾਂ ਨੂੰ ਨਾਲ ਸਮਾਨ ਵੀ ਦਿੱਤਾ ਜਾ ਰਿਹਾ ਹੈ ਉਹਨਾਂ ਦੇ ਪਰਿਵਾਰਕ ਜੋ ਲੜਿੰਦੀਆਂ ਕਰਦੀਆਂ ਬਸਤੂਆਂ ਹਨ ਇਸ ਤਰ੍ਹਾਂ ਕੇ ਬੈੱਡ ਹੈ ਸੋਫਾ ਸੈੱਟ ਹੈ ਪੇਟੀ ਹੈ ਔਰ ਬੱਚਿਆਂ ਨੂੰ ਪਹਿਨਣ ਦੇ ਕੱਪੜੇ ਹਨ ਔਰ ਲੋੜਵੰਦ ਜੋ ਕਰਦੇ ਸਮਾਨ ਹਨ ਉਹਦੇ ਵਿੱਚ ਅਸੀਂ ਇਹ ਪੂਰਨ ਤੌਰ ਤੇ ਮੁਕੰਮਲ ਕਰਨ ਦੀ ਕੋਸ਼ਿਸ਼ ਕੀਤੀ ਹੈ ਬਾਕੀ ਪਰਮੇਸ਼ਰ ਪੂਰਾ ਕਰੇਗਾ ਤੁਹਾਨੂੰ ਸ਼ੇਰਵਾਦ ਦੇਣਗੇ ਪਰਮੇਸ਼ਰ ਜੀ ਗੁਰੂ ਮਹਾਰਾਜ ਜੀ ਬਾਹਰ ਤੇ ਆਪਣੇ ਹੱਥ ਰੱਖਣਗੇ ਜੀ ਜੈ ਗੁਰਦੇਵ ਸੋ ਜਿਹੜਾ ਉਪਰਾਲਾ 1877 ਸ੍ਰਿੰਦਰਦਾਸ ਮਹਾਰਾਜ ਜੀ ਬੇਰਾਖਠਾਰ ਵੱਲੋਂ ਸ਼ੁਰੂ ਕੀਤਾ ਗਿਆ ਸੀ ਅਤੇ ਹੁਣ ਸੰਤ ਪ੍ਰਦੀਪਦਾਸ ਮਹਾਰਜ ਦੀ ਰੈਂਡਵਾਈ ਵਿੱਚ ਜਿਹੜਾ ਆ ਇਸ ਸਥਾਨ ਤੇ ਜਿਹੜਾ ਆ ਕਾਫੀ ਜਿਹੜੇ ਗਰੀਬ ਲੋਕ ਹੁੰਦੇ ਹਨ ਬੇਸਾਰੇ ਉਹਨਾਂ ਦੇ ਵਿਆਹ ਜਿਹੜੇ ਆ ਉਹ ਜਿਹੜੇ ਕੀਤੇ ਜਾਂਦੇ ਆ ਤੇ ਜਿੰਨੇ ਵੀ ਨਾਲ ਉਹਨਾਂ ਦੇ ਬਰਾਤੀ ਹੁੰਦੇ ਆ ਉਹਨਾਂ ਵਾਸਤੇ ਰੋਟੀ ਦਾ ਚਾਹ ਦਾ ਜਿਹੜਾ ਪ੍ਰਬੰਧ ਕੀਤਾ ਜਾਂਦਾ ਸੋ ਇਦਾਂ ਦੇ ਉਪਰਾਲੇ ਜਿਹੜੇ ਆ ਮਹਾਪੁਰਜ ਜਦੋਂ ਕਰਦੇ ਆ ਤੇ ਉਹਨਾਂ ਦੀ ਸੰਗਤਾਂ ਜਿਹੜੀਆਂ ਹੁੰਦੀਆਂ ਜਾਂ ਦੇਸ਼ਾਂ ਬਦਿਸ਼ਾਂ ਰਹਿੰਦੇ ਲੋਕ ਹੁੰਦੇ ਆ ਉਹ ਜਿਹੜਾ ਨਾਲ ਜੁੜਦੇ ਆ ਕਿਉਂਕਿ ਜਿਹੜਾ ਇਹ ਨੇਕ ਉਪਰਾਲਾ ਆ ਕਿਉਂਕਿ ਇੱਕ ਕਿਸੇ ਬੇਸਾਰੇ ਨੂੰ ਜੋੜੀ ਨੂੰ ਆਪਾਂ ਜੇ ਆਸਰਾ ਦੇ ਦਈਏ ਕਿਉਂਕਿ ਅੱਜ ਦੇ ਸਮੇਂ ਵਿੱਚ ਮਹਿੰਗਾਈ ਦੇ ਸਮੇਂ ਵਿੱਚ ਵਿਆਹ ਕਰਨਾ ਬੜਾ ਔਖਾ ਜੇ ਆਪਾਂ ਜਦ ਹੀ ਵੀ ਸਾਰੀਆਂ ਬਰਾਤੀਆਂ ਦਾ ਸਵਾਗਤ ਵਾਸਤੇ ਇੰਨਾ ਖਰਚਾ ਤੇ ਬਹੁਤ ਜ਼ਿਆਦਾ ਖਰਚਾ ਜਿਹੜਾ ਹੋ ਜਾਂਦਾ ਤੋਂ ਇਦਾਂ ਦੇ ਉਪਰਾਲੇ ਦੇ ਨਾਲ ਇਕੱਠੇ ਜਿਹੜੇ ਇਕੱਠਾ ਖਰਚਾ ਜਦੋਂ ਹੋ ਜਾਂਦਾ ਤੇ ਬਹੁਤ ਅਸੀਂ ਵੀ ਇੱਕ ਉਪਰਾਲਾ ਸੋਚਿਆ ਸੀਗਾ ਵੀ ਜਿਹੜਾ 15 ਫਰਵਰੀ ਨੂੰ ਜਿਹੜਾ ਆ ਪਿੰਡ ਤੱਲਨ ਰੋਡ ਦੇ ਉੱਪਰ ਜਿਹੜਾ ਕੋਹੇਨੂਰ ਪੈਲਸ ਦੇ ਵਿੱਚ ਵੀ ਜਿਹੜਾ ਆ ਅਸੀਂ ਜਿਹੜਾ ਸਮਾਗਮ ਹੈ ਜੋੜੀਆਂ ਦੇ ਅਸੀਂ ਵੀ ਚਾਹੁੰਦੇ ਆ ਵੀ ਜੁੜਾ ਕਿਸੇ ਵੀ ਲੋੜਵੰਦ ਪਰਿਵਾਰ ਹੋਵੇ ਕੋਈ ਵੀ ਹੋ ਸਕਦਾ ਜਾਤ-ਪਾਤ ਤੋਂ ਉੱਪਰ ਉੱਠ ਕੇ ਕਿਉਂਕਿ ਜਿਹੜੀ ਇਹ ਲੋੜ ਆ ਇਹ ਜਾਤ-ਪਾਤ ਨਹੀਂ ਦੇਖਦੀ ਲੋੜਿੰਦਾ ਜਿਹੜਾ ਵਿਅਕਤੀ ਹੁੰਦਾ ਉਹ ਕੋਈ ਵੀ ਹੋ ਸਕਦਾ ਤੇ ਸਾਡਾ ਫਰਜ਼ ਬੰਦਾ ਵੀ ਕੋਈ ਵੀ ਵਿਅਕਤੀ ਚੱਲ ਕੇ ਆਵੇ ਉਹਦਾ ਸਵਾਗਤ ਕਰਨਾ ਸੰਤਾਂ ਨੇ ਵੀ ਇਹ ਹੀ ਕਿਹਾ ਆ ਮਹਾਪੁਰਸ਼ ਨੇ ਵੀ ਕਿਹਾ ਸੋ ਅਸੀਂ ਵੀ ਆਪਣੀ ਗੁਰੂ ਦਾਸ ਚੱਕਰਫੋਸ ਬਿਰੋ ਪ੍ਰਾਰਾਲਾ ਕਰਦੇ ਆ ਵੀ ਜਿਹੜੇ ਵੀ ਲੋਕ ਲੋੜਬੰਦ ਹੋਣਗੇ 15 ਫਰਵਰੀ ਨੂੰ ਜਿਹੜਾ ਕੋਈ ਨੂੰ ਰੁਪਿਆ ਲੈ ਸਿਆ ਤੱਲਨ ਰੋਡ ਦੇ ਉੱਪਰ ਜਿਹੜਾ ਆ ਜਿਹੜਾ ਉੱਥੇ ਸੁਮੇਂ ਕੋ ਵਿਆਹ ਕੀਤੇ ਜਾਂਦੇ ਉੱਥੇ ਵੀ ਜਿਹੜਾ ਸਮਾਨ ਆ ਜੋ ਵੀ ਲੋੜਿੰਦਾ ਸਮਾਨ ਆ ਉਹ ਵਿਆਹਾਂ ਵਿੱਚ ਦਿੱਤਾ ਜਾਊਗਾ ਅਤੇ ਚਾਹ ਪਾਣੀ ਦਾ ਤੇ ਰੋਟੀ ਦਾ ਪ੍ਰਬੰਧ ਕੀਤਾ ਜਾਊਗਾ ਉਹਨਾਂ ਵਿੱਚ ਵੀ ਅਸੀਂ ਕੰਨਿਆਂ ਵੀ ਸਾਰੇ ਸਾਥੀ ਪਹੁੰਚੋ ਇਸ ਦੇ ਨਾਲ ਹੀ ਅਸੀਂ ਮਈ ਮਹੀਨੇ ਦੇ ਵਿੱਚ ਵੀ ਜਿਹੜਾ 바ਵਾ ਸਾਹਿਬ ਅੰਬੇਦਕਰ ਜੀ ਦਾ ਜਿਹੜਾ ਬਹੁਤ ਵੱਡੇ ਲੈਵਲ ਦੇ ਉੱਪਰ ਜਿਹੜਾ ਪ੍ਰੋਗਰਾਮ ਕੀਤਾ ਜਾਂਦਾ ਹੈ ਉਹਦੇ ਵਿੱਚ ਵੀ ਲੋੜਵੰਦ ਪਰਿਵਾਰਾਂ ਨੂੰ ਸਲਾਈ ਮਸ਼ੀਨਾਂ ਟਰਾਈਸਾਈਕਲ ਵੀਲਚਰ ਪਿੱਛੇ ਜੇ ਕੋਈ ਪੜ੍ਹਨ ਵਾਲੀਆਂ ਟੋ ਜਿਹੜੀਆਂ ਟਾਪਰ ਕੁੜੀਆਂ ਦੇ ਨਾਲ 80 90% ਨੰਬਰ ਸੀਗੇ ਉਹਨਾਂ ਨੂੰ ਸਾਈਕਲ ਵੀ ਲੈ ਕੇ ਦਿੱਤੇ ਤੇ ਕਈ ਜਿਹੜੀਆਂ ਕੰਨਾਂ ਦੀਆਂ ਮਸ਼ੀਨਾਂ ਲੈ ਕੇ ਦਿੱਤੇ ਅਤੇ 바ਵਾ ਸਾਹਿਬ ਅੰਬੇਦਕਰ ਜੀ ਅਤੇ ਸੁਵਿਧਾਨ ਵੀ ਜਿਹੜਾ ਆ ਉਹ ਅਸੀਂ ਦਵਾਂਗੇ ਸੋ ਇਦਾਂ ਦੇ ਉਪਰਾਲੇ ਜਰੂਰ ਕਰਨੇ ਚਾਹੁੰਦੇ ਕਿਉਂਕਿ ਨਸ਼ੇ ਤੋਂ ਰਹਿ ਜਿਹੜਾ ਪ੍ਰੋਗਰਾਮ ਆ ਕਬੱਡੀ ਕੱਪ ਆ ਉਹ ਵੀ ਗੁਰੂ ਅਰਬੀਦਾਸ ਮਹਾਰਾਜ ਦੇ ਨਾਂ ਦੇ ਉੱਪਰ ਪਹਿਲਾ ਕਬੱਡੀ ਕੱਪ ਜਿਹੜਾ ਆਪਣੇ ਤਲਨਪਿੰਡ ਦੇ ਵਿੱਚ ਜਿਹੜਾ ਪੂਰੀ ਸ਼ੁਰੂਆਤ ਜਿਹੜੀ ਆ ਉਹ ਵੀ ਕਰਨ ਜਾ ਰਹੇ ਆ ਤੇ ਆਈਐਸ ਆਈਪੀਐਸ ਕੋਚਿੰਗ ਸੈਂਟਰ ਜਿਹੜਾ ਆਪਣੇ ਪਿੰਡ ਤਲਨ ਸਾਹਬ ਵਿੱਚ ਵਿੱਚ ਜਗ੍ਹਾ ਜਿਹੜੀ ਆ ਆਪਾਂ ਨੂੰ ਲੈ ਲਈ ਆ ਉਹ ਜਗ੍ਹਾ ਦੇ ਵਿੱਚ ਜਿਹੜਾ ਬਿਲਡਿੰਗ ਤਿਆਰ ਕਰਾਂਗੇ ਅਤੇ ਜਿਹੜੇ ਕਈ ਦੇਖਿਆ ਅਸੀਂ ਪੰਜਾਬ ਦੇ ਵਿੱਚ ਹਰ ਕੋਨੇ 'ਚ ਘੁੰਮ ਕੇ ਜਿਹੜੇ ਬਜ਼ੁਰਗ ਆ ਅਸੀਂ ਦੇਖਿਆ ਵੀ ਜਿਹੜੇ ਬਜ਼ੁਰਗ ਜਦੋਂ ਜ਼ਿਆ ਕਿਉਂਕਿ ਇੱਕ ਮਾਂ-ਬਾਪ ਜਿਹੜਾ ਨਾ ਉਹਦੇ ਜੇ 5 ਬੱਚੇ ਆ 6 ਬੱਚੇ ਆ 9 ਬੱਚੇ ਆ ਤੇ ਉਹਨਾਂ ਨੂੰ ਪਾਲ ਲੈਂਦਾ ਪਰ 9 ਦੇ ਬੱਚੇ ਜਿਹੜੇ ਆ ਇੱਕ ਮਾਂ ਪੇ ਨੂੰ ਆਪਣੇ ਨੂੰ ਉਹ ਪਾਲ ਨਹੀਂ ਸਕਦੇ ਤੇ ਅਸੀਂ ਇਦਾਂ ਦੇ ਮਾਂ ਪੇ ਵੀ ਦੇਖੇ ਜਿਹੜੇ ਕਰੋ ਚੰਗੇ ਹੁੰਦੇ ਆ ਪਰ ਉਹਰੇ ਜਿਹੜੀਆਂ ਜਦੋਂ ਵਿਆਹ ਹੋ ਜਾਂਦਾ ਤੇ ਉਹਨੂੰ ਵਿਚਾਰਿਆਂ ਨੂੰ ਕੱਢ ਕੇ ਉਹ ਅਨਾਥ ਅਸਥਾਨ ਬੈਠੇ ਨੇ ਉੱਥੇ ਜਾ ਕੇ ਹਾਲਤ ਦੇਖਦੇ ਬਹੁਤ ਮਾੜੀ ਸੋ ਇਹ ਵੀ ਜਿਹੜਾ ਆਪਣੇ ਪਿੰਡ ਚ ਸ਼ੁਰੂਆਤ ਕਰਾਂਗਾ ਜਿੱਥੇ ਸਾਰਾ ਕੋਸ਼ਿਸ਼ ਇਹਨਾਂ ਨੂੰ ਦੇ ਸਕੇ ਜੋ ਬੰਦਾ ਆਪਣਾ ਜੀਵਨ ਜਿਹੜਾ ਚੰਗਾ ਸਵਾਰਥ ਕਰੇ ਮੈਂ ਇੱਥੇ ਅੱਜ ਮਹਾਰਾਜ ਦੇ ਦਰਸ਼ਨ ਵੀ ਕੀਤੇ ਸੰਤ ਪ੍ਰਦੀਪਾ ਮਹਾਰ ਤੇ ਉਹਨਾਂ ਨਾਲ ਕਾਫੀ ਦਰ ਵਿਚਾਰ ਗੋਸ਼ਟੀ ਵੀ ਹੋਈ ਆ ਸੋ ਬੜਾ ਇਥੇ ਕਾਫੀ ਦੇਖਿਆ ਸੀ ਸੰਗਤਾਂ ਬਹੁਤ ਜ਼ਿਆਦਾ ਜਿਹੜੀਆਂ ਆਈਆਂ ਜਿਹੜੀਆਂ ਮਹਾਰਾਜ ਨੂੰ ਮੰਨਦੀਆਂ ਆ ਤੇ ਲੋਕ ਵੀ ਜਿਹੜੇ ਆ ਜਿਹੜੇ ਬੜੇ ਖੁਸ਼ ਸੀਗੇ ਜਦੋਂ ਸਰਟੀਫਿਕੇਟ ਦਿੱਤੇ ਸਾਰੇ ਕੰਦੇ ਆ ਵੀ ਇਦਾਂ ਦੇ ਉਪਰਾਲੇ ਜਿਹੜੇ ਆ ਸਾਡੀਆਂ ਜਿੰਨੀਆਂ ਐਨ ਜੀਓ ਆ ਜਿੰਨੇ ਸਾਡੇ ਡੇਰੇ ਮਹਾਰਾਜ ਦੇ ਉਹ ਸਾਰੇ ਮੇਜੋਣਾ ਜਿੱਦ ਬਿੱਧਿਆ ਜਲ ਜ਼ਰੂਰੀ ਹੈ ਜੋ ਬਾਬਾ ਸਾਹਿਬ ਮਦਿਕਨ ਨੇ ਵੀ ਕਿਹਾ ਗੁਰੂ ਵਿਦਾਸ ਮਹਾਰਾਜ ਸੁਪਨਾ ਸੀ ਬੇਗੰਪੁਰੇ ਦਾ ਉਹ ਵੀ ਇਹੀ ਆ ਵੀ ਜਿੱਥੇ ਸਾਰਿਆਂ ਨੂੰ ਬਰਾਬਰ ਦਾ ਅਧਿਕਾਰ ਮਿਲੇ ਮੈਂ ਹੁਣ ਇਥੇ ਦੇ ਜਿਹੜੇ ਆ ਜਿੰਨੇ ਵੀ ਜਿਹੜੇ ਪਰਿਵਾਰ ਆਏ ਸੀ ਵਿਆਹ ਹੋਇਆ ਉਹਨਾਂ ਨੂੰ ਆਪਣੇ ਵੱਲੋਂ ਗੁਰਵਦਾਤਾ ਟੈਕਨ ਫੁੱਲ ਲੱਖ ਰੁਪਏ ਦਾ ਵਧਾਈ ਦਿੰਦਾ ਤੇ ਆਸ ਕਰਦਾ ਇਹ ਜਿਹੜਾ ਚੱਲਦਾ ਸਮਾਗਮ ਹੈ ਹਮੇਸ਼ਾ ਹੀ ਅੱਗੇ ਤੋਂ ਅੱਗੇ ਜਿਹੜਾ ਚੱਲਦਾ ਰਹੇ ਤੇ ਸਾਡੇ ਪੂਰੇ ਜਿੰਨੇ ਰਵਿਦਾਸੀਆ ਸਮਾਜ ਦੇ ਸਾਡੇ ਡੇਰੇ ਆ ਜਿੰਨੀਆਂ ਐਨਜੀਓ ਆ ਜਿੰਨੀ ਜਥੇਬੰਦੀਆਂ ਉਹ ਵੀ ਉਪਰਾਲੇ ਵਿੱਚ ਹਿੱਸਾ ਲੈਣ। ਭਾਈ ਭਾਜੀ ਬਾਬਾ ਜੀ ਵੱਲੋਂ ਵਿਆਹ ਤਾਂ ਕੀਤੇ ਜਾ ਰਹੇ ਨੇ ਨਾਲ ਜਿਹੜਾ ਲੱਖਾਂ ਰੁਪਏ ਦਾ ਸਮਾਨ ਜਿਹੜਾ ਹੈਗਾ ਇੱਕ ਹਰੇਕ ਜੋੜੇ ਨੂੰ ਜਿਹੜਾ ਦਿੱਤਾ ਜਾ ਰਿਹਾ ਕਿਉਂਕਿ ਇਹੋ ਡੀਸੋ ਹੁੰਦੀ ਹੈ ਕਿ ਵਿਆਹ ਕਰਨੇ ਨਾਲ ਜਿਹੜਾ ਲੁਨਦਾ ਸਮਾਨ ਆ ਉਹ ਵੀ ਦੇਣਾ ਹੈ ਕਿ ਸਾਫ ਸੋਫਾ ਹੋ ਗਿਆ ਲਮਾਰੀ ਹੋ ਗਈ ਜਾਂ ਬੈੱਡ ਹੋ ਗਿਆ ਪੇਟੀ ਹੋ ਗਈ ਇਹ ਸਾਰਾ ਸਮਾਨ ਵੀ ਦਾਦਾ ਜੀ ਕੋਲ ਦਿੱਤਾ ਜਾ ਰਿਹਾ ਜਿਉਂ ਕਿ ਲੱਖਾਂ ਰੇਰਾ ਹੁੰਦੇ ਬਿਲਕੁਲ ਜੀ ਜੋ ਕਿ ਦੇਖੋ ਇਹ ਚੀਜ਼ਾਂ ਜਿਹੜੀਆਂ ਇਹ ਪਰਿਵਾਰ ਵਾਸਤੇ ਲੋੜਿੰਦੀਆਂ ਚੀਜ਼ਾਂ ਆਪਾਂ ਨੂੰ ਇਹ ਚੀਜ਼ਾਂ ਦੇ ਵਿੱਚ ਜਿਹੜਾ ਕੋਈ ਕਿਸੇ ਨੂੰ ਮਿਲ ਜਵੇ ਤਾਂ ਬੰਦਾ ਆਰਾਮ ਨਾਲ ਆਪਣੀ ਜਿਹੜੀ ਜ਼ਿੰਦਗੀ ਆ ਉਹ ਬਤੀਤ ਕਰ ਸਕਦਾ ਜੇਕਰ ਤੁਸੀਂ ਆਪਾਂ ਇਹਦਾ ਕਾਰਨ ਵੀ ਇਹੀ ਆ ਵੀ ਜਿਹੜਾ ਇਹ ਦਾਜ ਦੇਜਣਾ ਜਿਦੋਂ ਆਪਾਂ ਜ਼ਿਆਦਾ ਦੇ ਦਿੰਦੇ ਆ ਆਪਣੀ ਹਾਇਸਿਅਤ ਨਾਲੋਂ ਜ਼ਿਆਦਾ ਦੇ ਦਿੰਦੇ ਆ ਤੇ ਕਈ ਥਾਣੇ ਵਿੱਚ ਆਪਾਂ ਦੇਖਿਆ ਵੀ ਜਿਹੜਾ ਇਹ ਪਰਚੇ ਜਿਹੜੇ ਚੱਲਦੇ 498 ਦੇ ਉਹ ਏਸੀ ਚੀਜ਼ ਕਰਕੇ ਹੁੰਦਾ ਵੀ ਕਿਤੇ ਨਾ ਕਿਤੇ ਜਿਹੜੀ ਉਹ ਚੀਜ਼ ਜਿਹੜੀ ਅੱਗੇ ਆ ਜਾਂਦੀ ਹੈ ਜੇਕਰ ਤੁਸੀਂ ਹੋਰ ਕਮੇਟੀਆਂ ਨਾਲੀ ਆਪਾਂ ਨਾਲੀ ਲੈਣਾ ਚਾਹੁੰਦੇ ਕਿਸੇ ਹੋਰ ਕਮੇਟੀ ਦੇ ਵਿਆਹ ਬੜੇ ਦੇਖਿਆ ਉਹ ਬੈਲੈਂਸ ਬਣਾ ਕੇ ਰੱਖਦੇ ਆ ਜੇਕਰ ਮੁੰਡੇ ਵਾਲਿਆਂ ਨੇ 25 ਲੱਖ ਖਰਚ ਕੀਤਾ ਤੇ ਕੁੜੀ ਵਾਲਿਆਂ ਨੇ ਵੀ 25 ਲੱਖ ਬਰਾਬਰ ਖਰਚ ਕਰਨਾ ਉਹ ਦੋਨੇ ਆਪਸ ਵਿੱਚ ਬਟਾਂਦਰਾ ਕਰਕੇ ਜਿਹੜਾ ਪ੍ਰੋਗਰਾਮ ਜਿਹੜਾ ਵਿਆਹ ਦਾ ਉਹ ਨਿਫੜੇ ਚੜ ਦਿੰਦੇ ਆ ਪਰ ਆਪਣੇ ਲੋਕ ਕਈ ਵੇਲੇ ਤੇ ਆਪਾਂ 20 ਲੱਖ ਖਰਚ ਦਿੰਦੇ ਆ ਉਹ 20 ਲੱਖ ਜਿਹੜਾ ਖਰਚਦੇ ਆ ਅਗਲਾ 10 ਲੱਖ ਉਹ ਵਿਆਜ ਤੇ ਕਿਸੇ ਨਾ ਕਿਸੇ ਤੋਂ ਆਪਾਂ ਲੈਂਦੇ ਆ ਇਸ ਕਰਕੇ ਆਪਾਂ ਹਮੇਸ਼ਾ ਚਾਇਆ ਵੀ ਤੁਸੀਂ ਬਾਬਾ ਸਾਨੂੰ ਮੰਨਦੇ ਆ ਗੁਰੂ ਗੋਬਿੰਦ ਸਿੰਘ ਜੀ ਨੂੰ ਬੇਸਿਕ ਚੀਜ਼ਾਂ ਜਿਹੜੀਆਂ ਹੁੰਦੀਆਂ ਬੇਸਿਕ ਜਿੱਦਾਂ ਮਹਾਰਾਜ ਦਿੰਦੇ ਆ ਵੀ ਦੇਖੋ ਬੈੱਡ ਜ਼ਰੂਰੀ ਹੈ ਇੱਕ አልਮਾਰੀ ਜ਼ਰੂਰੀ ਹੈ ਇੱਕ ਪੇਟੀ ਜ਼ਰੂਰੀ ਇਹ ਬੇਸਿਕ ਚੀਜ਼ਾਂ ਹੋਣੀਆਂ ਚਾਹੀਦੀਆਂ ਜੇ ਆਪਾਂ ਹੋਰ ਇਹਨੂੰ ਵਧਾਵਾਂਗੇ ਤਰਸਣਾ ਇਹ ਕਦੀ ਖਤਮ ਨਹੀਂ ਹੋਣੀ ਜ਼ਿੰਦਗੀ ਦੀ ਕਿਉਂਕਿ ਇਹੇ ਚੀਜ਼ਾਂ ਲੋੜ ਜਿਹੜੀਆਂ ਮੈਂ ਫੇਰ ਕਹਿੰਦਾ ਵੀ ਲੋੜਬੰਦ ਪਰਿਵਾਰ ਕਿਉਂ ਸ਼ਬਦ ਰੱਖਿਆ ਲੋੜ ਸੋ ਇਦਾਂ ਦੀ ਚੀਜ਼ ਜਿਹੜੀ ਹੈ ਮਹਾਰਾਜ ਨੇ ਵੀ ਸਹੀ ਰੱਖਿਆ ਦੇਣ ਨੂੰ ਤਾਂ ਐਨਆਰਆਈ ਸਾਥੀ ਇੰਨੇ ਆ ਅਗਲੇ ਕਿੰਨੇ ਹੀ ਸੋਨੇ ਦਾ ਕੜਾ ਪਾਦਾਂਗੇ ਹੁਣੇ ਦੀ ਮੁੰਦੀ ਪਾਦਾਂਗੇ ਹੁਣੇ ਚੈਨੀ ਪਾਦਾਂਗੇ ਪਰ ਉਹ ਕਰਾਂਗੇ ਕੀ ਕਿਤੇ ਨਾ ਕਿਤੇ ਲੜਾਈ ਦਾ ਉਹ ਕੰਨਲ ਬਣਨਾ ਇਸ ਕਰਕੇ ਇਹ ਚੀਜ਼ਾਂ ਜਿਹੜੀ ਦੇਣ ਕੇ ਆਪਾਂ ਨੂੰ ਵਿਆਹ ਹੀ ਸਦਾ ਰੋਟੀ ਆ ਬੰਦੇ ਦਾ ਜਿਹੜੇ ਹੁਣ ਨਾਲ ਬੰਦੇ 11 11 ਜਾਂ 12 12 ਦੋਨਾਂ ਤਰ੍ਹਾਂ ਤੋਂ ਹੁੰਦੇ ਆ 22 ਬੰਦੇ ਜੀ ਹੁੰਦੇ ਆ ਤੇ ਉਹਨਾਂ ਨੂੰ ਰੋਟੀ ਬਣੀ ਸਕੋ ਮੈਂ ਨਾ ਇੱਕ ਤਾਂ ਪਰਵਾਦਾ ਖਰਚਾ ਘਟ ਤੇ ਉੱਪਰ ਦੀ ਉਹ ਘਰ ਜਾ ਕੇ ਆਰਾਮ ਨਾਲ ਆਪਣੇ ਘਰ ਜਾਂਦੇ ਸੋ ਇਹ ਚੀਜ਼ਾਂ ਮੈਂ ਤਾਂ ਦੇਖੋ ਐਨਆਰ ਉਹ ਇਹੀ ਚਾਹੁੰਦੇ ਆ ਵੀ ਸਾਡੇ ਸਮਾਜ ਦਾ ਜਿਹੜਾ ਝੰਡੇ ਦਾ ਨਿਸ਼ਾਨ ਆ ਉਹ ਲਹਿਰਾਉਂਦਾ ਰਹੇ ਅਤੇ ਸਾਡਾ ਸਮਾਜ ਜਿਹੜਾ ਬਾਬਾ ਸਾਹਿਬ ਨੇ ਕਿਹਾ ਸੀ ਵੀ ਆਪਾਂ ਦੇਣ ਵਾਲੇ ਬਣਨਾ ਤੋਂ ਸੰਤ ਸਮਾਏ ਨੇ ਉਹੀ ਸੁਪਨਾ ਪੂਰਾ ਕੀਤਾ ਵੀ ਅਸੀਂ ਦੇਣ ਵਾਲੇ ਬਣਨਾ ਅਸੀਂ ਮੰਗਲ ਵਾਲੇ ਨਹੀਂ ਬਣਨਾ ਕਿਉਂਕਿ ਜੋ ਇੰਨਾ ਕੁਝ ਹੋ ਕੇ ਵੀ ਅਸੀਂ ਇਸ ਦੇਸ਼ ਦੇ ਸੰਵਿਧਾਨ ਦੇ ਨਿਰਮਾਤਾ ਸਾਡੇ ਹੋਂਦ ਤੇ ਸਾਡੀ ਰਹਿਵਨਾਂ ਦੇ ਇੰਨੇ ਡੇਰੇ ਹੋਣ ਤੇ ਅਸੀਂ ਫਿਰ ਜਿਹੜਾ ਉਹ ਮੰਗੇ ਤੇ ਉਹ ਜੇ ਮੰਗਣਾ ਤੇ ਆਪਣੇ ਰਹਿਵਨਾਂ ਦੇ ਆਪਣੇ ਸੰਤਾਂ ਕੋਲੋਂ ਮੰਗੀ ਤਾਂ ਜੋ ਕਿਸੇ ਨੂੰ ਕੋਈ ਲੱਗੇ ਹਮੇਸ਼ਾ ਸਾਨੂੰ ਕੰਨਾ ਵੀ ਜੇ ਤੁਹਾਨੂੰ ਕੋਈ ਲੋੜ ਆ ਤੇ ਆਪਣੀ ਸਮਾਜ ਦੇ ਸੰਤਾ ਮਹਾਪੁਰਸ਼ਾਂ ਨੂੰ ਅਰਦਾਸ ਕਰੋ ਉਹਨਾਂ ਕੋਲ ਜਾਓ ਉਹਨਾਂ ਕੋਲੇ ਮੰਗਣਾ ਤੁਹਾਡਾ ਪੜਦਾ ਵੀ ਰਹਿ ਜਾਊਗਾ ਤੇ ਸਾਡੀ ਇੱਜ਼ਤ ਵੀ ਰਹਿ ਜਾਊਗੀ ਜੈ ਗੁਰਦੇਵ ਧਨ ਗੁਰਦੇਵ ਬੜਾ ਹੀ ਖੁਸ਼ੀਆਂ ਵਾਲਾ ਸਮਾਪਾਗ ਵਾਲਾ ਸਮਾ ਜਿਹੜਾ ਸਾਲਾਨਾ ਲੜੀਵਾਰ ਸਮੋਹਿਕ ਵਿਆਹ ਦਾ ਪ੍ਰੋਗਰਾਮ ਚੱਲਦਾ ਹੁੰਦਾ ਇੱਥੇ ਡੇਰੇ ਤੇ ਮੈਂ ਸਾਰੇ ਜੋੜਿਆਂ ਨੂੰ ਉਹਨਾਂ ਦੇ ਪਰਿਵਾਰਾਂ ਨੂੰ ਆਪਣੇ ਵੱਲੋਂ ਤੇ ਆਪਣੇ ਪਰਿਵਾਰ ਵੱਲੋਂ ਬਧਾਈ ਦਿੰਦਾ ਬਾਰਗਵਾਦ ਦਿੰਦਾ ਤੇ ਗੁਰੂ ਮਹਾਰਾਜ ਜੀ ਦੇ ਚਰਨਾਂ ਚ ਸੇ ਅਰਦਾਸ ਕਰਦੇ ਆ ਉਹਨਾਂ ਦੇ ਲੰਬੇ ਜੀਵਨ ਦੀ ਖੁਸ਼ੀਆਂ ਭਰੇ ਵਾਲੇ ਜੀਵਨ ਦੀ ਸੁਖੀ ਜੀਵਨ ਦੀ ਤੇ ਉਹ ਬੱਚਿਆਂ ਦੇ ਕਮਾਕਾਰਾਂ 'ਚ ਵਾਦਾ ਹੋਵੇ ਤੇ ਮੈਂ ਧੰਨਵਾਦ ਵੀ ਕਰਦਾ ਪੂਰੀ ਸੰਗਤ ਦਾ ਜਿਨ੍ਹਾਂ ਨੇ ਜਿੰਨੇ ਵੀ ਤਿਲਫਲ ਉਹਨਾਂ ਨੇ ਆਪਣਾ ਸਹਿਯੋਗ ਦਿੱਤਾ ਇਸ ਵਿਆਹ ਚ ਆਨੰਦ ਕਾਰਜ 'ਚ ਉਹਨਾਂ ਦਾ ਯੋਗਦਾਨ ਪਾਇਆ ਤੇ ਉਹਨਾਂ ਨੂੰ ਵੀ ਜੀ ਆਇਆਂ ਤੇ ਉਹਨਾਂ ਦਾ ਵੀ ਧੰਨਵਾਦ ਤੇ ਉਹਨਾਂ ਨੂੰ ਵੀ ਬਹੁਤ-ਬਹੁਤ ਵਧਾਈ ਧੰਨਵਾਦ ਜੈ ਗੁਰਦੇਵ ਧੰਨ ਗੁਰਦੇਵ

Yeah. ਤਾਜ਼ਾਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ ਜਨ ਪੰਜਾਬੀ ਨਿਊਜ਼ ਦੇ ਨਾਲ ਪਲੀਜ਼ ਲਾਈਕ ਸਬਸਕ੍ਰਾਈਬ ਐਂਡ ਸ਼ੇਅਰ ਆਵਾਜ਼ ਤੁਹਾਡੀ ਪਹੁੰਚ ਸਾਡੀ ਜਨ ਪੰਜਾਬੀ ਨਿਊਜ਼